ਆਈਡੀਅਲ ਡਰਾਈਵਿੰਗ ਇੰਸਟੀਚਿਊਟ, ਉਮ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ 1990 ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖ-ਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ 50,000 ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। TNC company ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number
98150 26644, 98720 16644।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਸ਼ੰਕਰ ਵਿਖੇ ਸਲਾਨਾ ਇਨਾਮ ਵੰਡ ਅਤੇ ਪ੍ਰਸ਼ੰਸਾ ਪੱਤਰ ਵੰਡ ਸਮਾਰੋਹ ਦਾ ਆਯੋਜਨ ਕੀਤਾ ਗਿਆ ਅਤੇ ਇਸ ਪ੍ਰੋਗਰਾਮ ਵਿੱਚ ਪਿਛਲੇ ਸਾਲ ਦੇ ਅੱਵਲ ਦਰਜੇ ਉੱਤੇ ਆਏ ਵਿਦਿਆਰਥੀਆਂ ਨੂੰ ਇਨਾਮ ਵੰਡੇ ਗਏ। ਪ੍ਰੋਗਰਾਮ ਵਿੱਚ ਬੱਚਿਆਂ ਵੱਲੋਂ ਵੱਖ-ਵੱਖ ਵੰਨਗੀਆਂ ਪੇਸ਼ ਕੀਤੀਆਂ ਗਈਆਂ।
ਛਣ ਛਣ ਲਾਈ ਸੱਤ ਰੰਗੀ ਵਾਂਗ ਨੇ, ਨੇਲ ਪਾਲਿਸ਼ਾਂ ਦੇ ਤਿੱਖੇ ਤਿੱਖੇ ਰੰਗ ਨੇ। ਫਰੈਗਰੈਂਸ ਛੱਡਣੀ ਡਿਊਟੀ ਜੱਟ ਦੀ, ਤੇ ਤੇਰਾ ਟੌਰ ਕੱਢਣਾ ਰੂਟੀਨ ਬੱਲੀਏ। ਡਾਰਕ ਲਾਈਟ ਕੋਈ ਰੰਗੀਨ ਬੱਲੀਏ, ਸੂਟ ਤੇਰੇ ਐਵਰਗਰੀਨ ਬੱਲੀਏ। ਸੁੰਨੇ ਸੁੰਨੇ ਗੁੱਟ ਦਾ ਫੜਾ ਦੇ ਮੇਚ ਨੀ, ਕੰਗਣੇ ਕਰਾ ਦੂਗਾ ਸ਼ੌਕੀਨ ਬੱਲੀਏ।
Give me some sunshine, give me some rain, give me another chance, wanna grow up once again. Na, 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 na.
ਵਿਸ਼ੇਸ਼ ਤੌਰ ਤੇ ਆਏ ਮਹਿਮਾਨ ਸ਼੍ਰੀ ਜਗਤਾਰ ਸਿੰਘ ਪੁਰੇਵਾਲ ਅਤੇ ਸੋਹਣਾ ਪੁਰੇਵਾਲ ਦਾ ਸਨਮਾਨ ਕੀਤਾ ਗਿਆ ਅਤੇ ਸੋਹਣਾ ਪੁਰੇਵਾਲ ਵੱਲੋਂ ਪੰਜਾਬ ਦੀ ਵਿਰਾਸਤ ਬਾਰੇ ਗੀਤ ਸੁਣਾ ਕੇ ਬੱਚਿਆਂ ਨੂੰ ਪੰਜਾਬੀਅਤ ਦਾ ਸੁਨੇਹਾ ਦਿੱਤਾ ਗਿਆ।
ਘੱਗਰੇ ਬੂੰਦੇ ਗਏ ਗਵਾਚੇ। ਕੀ ਬੋਲਣਾ ਹੁਣ ਸਾਰਿਆਂ ਨੇ? ਘੱਗਰੇ ਬੂੰਦੇ, ਬਾਕੀ ਵੀ ਸਭ ਮੁੱਕ ਜਾਵੇਗਾ। ਨਾ ਸੰਭਲੇ ਪੰਜਾਬ ਦਾ ਪਾਣੀ, ਨਾ ਸੰਭਲੇ, ਸੁੱਕਦਾ ਸੁੱਕਦਾ ਸੁੱਕ ਜਾਵੇਗਾ, ਸੁੱਕਦਾ ਸੁੱਕਦਾ ਸੁੱਕ ਜਾਵੇਗਾ।
ਸਾਰੇ ਸਟਾਫ ਵੱਲੋਂ ਪ੍ਰਿੰਸੀਪਲ ਦਮਨਜੀਤ ਕੌਰ ਦਾ ਵਧੀਆ ਕਾਰਗੁਜ਼ਾਰੀ ਲਈ ਸਨਮਾਨ ਕੀਤਾ ਗਿਆ। ਪ੍ਰਿੰਸੀਪਲ ਮੈਡਮ ਵੱਲੋਂ ਬੱਚਿਆਂ ਨੂੰ ਚੰਗੇ ਭਵਿੱਖ ਦੀਆਂ ਸ਼ੁਭ ਕਾਮਨਾਵਾਂ ਦਿੱਤੀਆਂ ਗਈਆਂ।
ਤੁਹਾਨੂੰ ਪਤਾ ਹੈ ਕਿ ਆਪਾਂ ਅੱਜ ਇੱਕ ਪਲੱਸ 2 ਕਲਾਸ, 10ਵੀਂ ਕਲਾਸ ਦੇ ਵੀ ਪੇਪਰ ਨੇ ਤੇ ਉਹਦੇ ਨਾਲ ਨਾਲ ਸਾਲਾਨਾ ਜਿਹੜਾ ਹੈ ਇਨਾਮ ਵੰਡ ਸਮਾਰੋਹ ਕਰ ਰਹੇ ਹਾਂ। ਜਿਹੜੇ ਵੀ ਕਮੇਟੀ ਮੈਂਬਰਸ ਆਏ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ ਐਂਡ ਸਾਰੇ ਸਟਾਫ ਨੂੰ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਇੰਨਾ ਅੱਛਾ ਪ੍ਰੋਗਰਾਮ ਜਿਹੜਾ ਹੈ ਅਰੇਂਜ ਕੀਤਾ ਹੈ। ਬੱਚਿਆਂ ਦੀ ਵੀ ਪਰਫਾਰਮੈਂਸ ਬਹੁਤ ਵਧੀਆ ਰਹੀ ਹੈ। ਤੇ ਬੱਚਿਓ, ਇੱਕ ਚੀਜ਼ ਥੋੜ੍ਹੀ ਜਿਹੀ ਹਟ ਕੇ ਜਿਹੜੀ ਆਪਾਂ school ਦੇ ਵਿੱਚ ਪਲੱਸ 2 ਕਲਾਸ ਇੱਥੇ 6ਵੀਂ ਤੋਂ 12ਵੀਂ ਤੱਕ ਤੁਸੀਂ ਪੜ੍ਹ ਕੇ ਜਾ ਰਹੇ ਹੋ, ਤਾਂ ਕੁਝ ਗੱਲਾਂ ਜਿਹੜੀਆਂ ਹੈ ਜ਼ਿੰਦਗੀ ਦੀਆਂ, ਕਿਉਂਕਿ ਛੋਟੇ ਬੱਚੇ ਤੁਸੀਂ ਆਉਂਦੇ ਹੋ ਔਰ ਫਿਜ਼ੀਕਲ ਗਰੋਥ ਦੇ ਨਾਲ ਨਾਲ ਇੰਟਲੈਕਚੁਅਲ, ਮੈਂਟਲ, ਉਹ ਤੁਹਾਡੀ ਗਰੋਥ ਹੁੰਦੀ ਹੈ ਬੇਟੇ। ਤੇ ਕਈ ਗੱਲਾਂ ਮੈਂ ਕਲਾਸ 'ਚ ਵੀ ਤੁਹਾਨੂੰ ਸਮਝਾਉਂਦੀ ਰਹੀ ਹਾਂ, ਇੱਥੇ ਵੀ ਥੋੜ੍ਹਾ ਜਿਹਾ ਤੁਹਾਨੂੰ ਦੱਸਾਂਗੀ ਕਿ ਜ਼ਿੰਦਗੀ ਨੂੰ ਕਾਮਯਾਬ ਬਣਾਉਣ ਲਈ ਸਿਰਫ ਆਪਣੀ ਮਿਹਨਤ ਦੀ ਜ਼ਰੂਰਤ ਹੈ। ਔਰ ਜੇ ਤੁਸੀਂ ਉਸ ਚੀਜ਼ ਦਾ ਕਿਸੇ ਤਰ੍ਹਾਂ ਵੀ ਨਿਸ਼ਚਾ ਕਰ ਲਓ ਤਾਂ ਕੋਈ ਵੀ ਤਾਕਤ ਅਜਿਹੀ ਨਹੀਂ ਹੈ ਜਿਹੜੀ ਤੁਹਾਨੂੰ ਰੋਕ ਸਕਦੀ ਹੋਵੇ, ਠੀਕ ਹੈ? ਸੋ ਆਪਣੇ ਆਪ ਨੂੰ, ਔਰ ਇੱਕ ਅਧਿਆਪਕ ਔਰ ਇੱਕ ਮਾਂ ਪਿਓ, ਦੋ ਜਣੇ ਨੇ ਜਿਹੜੇ ਆਪਣੇ ਬੱਚੇ ਨੂੰ ਵੱਧਦਾ ਹੋਇਆ ਦੇਖ ਕੇ ਖੁਸ਼ ਹੋਣਗੇ। ਜ਼ਿੰਦਗੀ ਦੇ ਵਿੱਚ ਉਹ ਆਪਣੇ ਆਪ ਤੋਂ ਆਪਣੇ ਜਿਹੜੇ ਪੜ੍ਹਾਏ ਹੋਏ ਬੱਚੇ ਜਾਂ ਆਪਣੇ ਬੱਚਿਆਂ ਨੂੰ ਆਪਣੇ ਤੋਂ ਜ਼ਿਆਦਾ ਜਿਹੜਾ ਹੈ ਕਾਮਯਾਬ ਦੇਖਣਾ ਚਾਹੁੰਦੇ ਨੇ। ਤਾਂ ਤੁਹਾਡੇ ਲਈ ਸਿਰਫ ਇਹੀ ਇੱਕ ਚੀਜ਼ ਹੈਗੀ ਹੈ ਕਿ ਪੜ੍ਹਾਈ ਜਿਹੜੀ ਤੁਹਾਡੀ ਹਮੇਸ਼ਾ ਤੁਹਾਡਾ ਸਾਥ ਦੇਗੀ। ਅਜਿਹਾ ਚੀਜ਼ ਤੁਹਾਨੂੰ ਮੈਂ ਸ਼ੁਰੂ ਤੋਂ ਸਮਝਾਉਂਦੀ ਆ ਰਹੀ ਹਾਂ ਔਰ ਅੱਜ ਵੀ ਇਹੀ ਕਹੂੰਗੀ ਕਿ ਤੁਸੀਂ ਕਾਮਯਾਬੀ ਦੀ ਸ਼ਿਖਰਾਂ ਤੱਕ ਪਹੁੰਚੋ, ਪਰ ਉਹਦੇ ਲਈ ਇੱਕ ਜਜ਼ਬਾ, ਮਿਹਨਤ ਤੇ ਲਗਨ ਦੀ ਜ਼ਰੂਰਤ ਹੈ।
ਬਹੁਤ ਵਾਰੀ ਅਧਿਆਪਕ ਤੁਹਾਡੇ ਜਿਹੜੇ ਨੇ, ਉਹ ਤੁਹਾਨੂੰ ਕਿਸੇ ਤਰ੍ਹਾਂ ਡਾਂਟਦੇ ਵੀ ਨੇ, ਕਿਸੇ ਤਰ੍ਹਾਂ ਕਿਸੇ ਗੱਲ ਨੂੰ ਸਮਝਾਉਣ ਲਈ ਤੁਹਾਨੂੰ ਕੁਝ ਵੀ ਕਹਿੰਦੇ ਨੇ, ਤਾਂ ਜਿਹੜੀ ਮਾਂ ਹੈ, ਉਹਨੂੰ ਬੱਚੇ ਨੂੰ ਸਮਝਾਉਣ ਨੂੰ ਬਹੁਤ ਤਰੀਕੇ ਅਪਣਾਉਣੇ ਪੈਂਦੇ ਨੇ। ਇਸੇ ਤਰ੍ਹਾਂ ਤੁਹਾਡੇ ਅਧਿਆਪਕਾਂ ਦੀ ਬਹੁਤ ਵੱਡੀ ਇੱਕ ਮਿਹਨਤ ਨਾਲ ਜੁੜੀ ਹੁੰਦੀ ਹੈ ਤੁਹਾਡੀ ਕਾਮਯਾਬੀ ਦੇ ਵਿੱਚ। ਸੋ ਉਹਨੂੰ ਅਜਾਈਂ ਨਾ ਜਾਣ ਦਿਓ। ਬਹੁਤ ਜ਼ਿਆਦਾ ਇਹ ਬੱਚਿਆਂ 'ਚ ਮੈਂ ਇਹ ਵੀ ਤੁਹਾਡੇ ਅੰਦਰ ਇਹ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਨਾ ਕਦੇ ਵੀ ਇਹ ਚੀਜ਼ ਨਾ ਸੋਚਿਓ ਕਿ ਸਿਰਫ ਇੱਥੇ ਤੱਕ ਪੜ੍ਹ ਲਏ ਤੇ ਅਸੀਂ ਕਾਮਯਾਬ ਹੋ ਗਏ। ਕਾਮਯਾਬ ਜਿਹੜੀ ਹੈ, ਇੱਕ ਔਰਤ ਦਾ ਸਸ਼ਕਤ ਹੋਣਾ ਬਹੁਤ ਵੱਡੀ ਚੀਜ਼ ਹੈ। ਅੱਜ ਦੇ ਸਮੇਂ ਦੇ ਵਿੱਚ ਤੁਹਾਨੂੰ ਆਤਮ ਨਿਰਭਰ ਹੋਣਾ ਬਹੁਤ ਜ਼ਰੂਰੀ ਹੈ ਇੱਕ ਔਰਤ ਦੇ ਲਈ। ਤੁਸੀਂ ਦੇਖੋ ਕਿੱਥੇ ਤੱਕ ਜਿਹੜੀਆਂ ਲੜਕੀਆਂ ਹਰ ਤਰ੍ਹਾਂ ਦੀ ਕਾਮਯਾਬੀ ਤੱਕ ਪਹੁੰਚ ਗਈਆਂ ਨੇ ਔਰ ਸਾਡੇ ਲਈ ਬੜੀਆਂ ਉਦਾਹਰਨਾਂ ਹਨ। ਠੀਕ ਹੈ? ਤੁਸੀਂ ਵੀ ਇਸ ਚੀਜ਼ ਨੂੰ ਜ਼ਰੂਰ ਅਪਣਾਓ। ਕਦੇ ਵੀ ਇਹ ਚੀਜ਼ ਨੂੰ ਨਾ ਸੋਚੋ ਕਿ ਅਸੀਂ ਸਿਰਫ ਇੰਨਾ ਪੜ੍ਹ ਲਿਆ ਜਾਂ ਸਾਡੇ ਹਾਲਾਤ ਐਸੇ ਨਹੀਂ ਹੈ। ਤੁਸੀਂ ਜੇ ਆਪਣੀ ਕੋਸ਼ਿਸ਼ ਕਰੋਗੇ ਤਾਂ ਆਪਣੇ ਹਾਲਾਤ ਵੀ ਸੁਧਾਰ ਲਓਗੇ, ਆਪਣੇ ਆਪ ਨੂੰ ਕਾਮਯਾਬ ਵੀ ਕਰੋਗੇ, ਆਪਣੇ ਮਾਂ-ਪਿਓ ਦਾ ਨਾਮ ਵੀ ਰੋਸ਼ਨ ਕਰੋਗੇ ਔਰ ਆਪਣੇ ਪਿੰਡ ਦਾ, ਆਪਣੇ ਸ਼ਹਿਰ ਦਾ, ਆਪਣੇ ਦੇਸ਼ ਦਾ। ਔਰ ਇਹਦੇ ਨਾਲ ਨਾਲ ਤੁਸੀਂ ਦੇਸ਼ ਦੀ ਕਿਸੇ ਤਰ੍ਹਾਂ ਦੀ ਵੀ ਆਪਣੇ ਜਿਹੜਾ ਹੈ ਰਾਜ, ਉਹਦੀ ਵੀ ਕਾਮਯਾਬੀ ਦਾ ਹਿੱਸਾ ਬਣੋਗੇ। ਇਹੀ ਕਾਮਨਾ ਹੈ। ਔਰ ਅਧਿਆਪਕਾਂ ਲਈ ਮੈਂ ਕਹਿੰਦੀ ਹਾਂ ਕਿ ਤੁਹਾਨੂੰ ਸੈਲੂਟ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਬੱਚਿਆਂ ਨੂੰ ਸਾਰਾ ਸਾਲ ਜਿਸ ਤਰੀਕੇ ਨਾਲ ਪੜ੍ਹਾਉਂਦੇ ਹੋ, ਉਹਨਾਂ ਨੂੰ ਚੰਗੀ ਸੇਧ ਦਿੰਦੇ ਹੋ। ਬੜੇ ਸਾਰੇ ਕੰਮ ਨਾਲ ਨਾਲ ਚੱਲਦੇ ਨੇ, ਮੈਂ ਇਸ ਪ੍ਰਤੀ ਪੂਰੀ ਤਰ੍ਹਾਂ ਨਾਲ ਜਾਣੂ ਹੁੰਦੀ ਹਾਂ। ਉਹਦੇ ਲਈ ਕਈ ਵਾਰੀ ਤੁਹਾਡੇ ਨਾਲ ਕਿਸੇ ਤਰ੍ਹਾਂ ਨਾਲ ਕੋਈ ਥੋੜ੍ਹਾ ਬਹੁਤ ਕਹਿ ਵੀ ਹੁੰਦਾ ਹੈ, ਪਰ ਜੇ ਕਹਿੰਦੇ ਨੇ ਮਾਂ ਮਾਰੇਗੀ ਤਾਂ ਜਿਹੜੀ ਹੈ ਛਾਂ 'ਚ ਹੀ ਸੁੱਟੂਗੀ। ਬਾਹਰਲਾ ਕੋਈ ਕਹੇਗਾ ਤਾਂ ਸਾਨੂੰ ਉਹਦੇ ਲਈ ਕੀ ਹੋਏਗਾ, ਬਹੁਤ ਜ਼ਿਆਦਾ ਦੁੱਖ ਲੱਗੇਗਾ ਕਿ ਜੇ ਬਾਹਰਲਾ ਬੰਦਾ ਆ ਕੇ ਮੇਰੇ ਟੀਚਰ ਜਾਂ ਮੇਰੇ ਬੱਚਿਆਂ ਨੂੰ ਕੁਝ ਕਹੇਗਾ। ਠੀਕ ਹੈ? ਉਹਦੇ ਲਈ ਇਸ ਕਰਕੇ ਤੁਸੀਂ ਇੱਕ ਪਰਿਵਾਰ ਹੋ, ਇੱਕ ਜਿਹੜਾ ਸੰਗਠਨ ਆ ਅਸੀਂ, ਜਿਹੜਾ ਦੇਸ਼ ਦੀ ਤਰੱਕੀ ਦੇ ਵਿੱਚ, ਦੇਸ਼ ਦੀ ਕਿਸੇ ਤਰ੍ਹਾਂ ਦੀ ਕਾਮਯਾਬੀ ਦੇ ਵਿੱਚ ਅਸੀਂ ਛੋਟਾ ਛੋਟਾ ਕਰਕੇ ਹੀ ਹਿੱਸਾ ਪਾ ਰਹੇ ਹਾਂ, ਬੜਾ ਨੋਬਲ ਪ੍ਰੋਫੈਸ਼ਨ ਕਰ ਰਹੇ ਹਾਂ। ਤਾਂ ਉਹਦੇ ਲਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਅਧਿਆਪਕਾਂ ਦਾ ਵੀ, ਸਾਰਿਆਂ ਦਾ, ਸਾਰੇ ਸਟਾਫ। ਕਿਸੇ ਨਾ ਕਿਸੇ ਤਰੀਕੇ ਨਾਲ ਤੁਸੀਂ ਬੱਚਿਆਂ ਨੂੰ ਬਹੁਤ ਵਧੀਆ ਸੇਧ ਦੇ ਕੇ, ਤਾਂ ਉਹ ਬੱਚੇ ਜਦੋਂ ਕਿਤੇ ਕਾਮਯਾਬ ਹੋ ਕੇ ਸਾਨੂੰ ਮਿਲਦੇ ਨੇ, ਤਾਂ ਸਾਡਾ ਜਿਹੜਾ ਕੀਤਾ ਹੋਇਆ ਕੰਮ ਹੈ, ਉਹਦਾ ਸਾਨੂੰ ਬਹੁਤ ਵਧੀਆ ਜਿਹੜਾ ਫਲ ਮਿਲਦਾ ਹੈ। ਸੋ ਬੱਚਿਓ, ਮੈਂ ਇੱਕ ਤਾਂ ਤੁਹਾਡੀ ਕਾਮਯਾਬੀ ਦੀ ਕਾਮਨਾ ਕਰਦੀ ਹਾਂ, ਤੁਹਾਡੇ ਅੱਛੇ ਤੁਸੀਂ ਨੰਬਰ ਲੈ ਕੇ ਪਾਸ ਹੋਵੋ, ਜ਼ਿੰਦਗੀ 'ਚ ਕਾਮਯਾਬ ਹੋਵੋ, ਤੇ ਜਦੋਂ ਕਿਤੇ ਵੀ ਤੁਹਾਨੂੰ ਯਾਦ ਆਵੇ, ਕਿਉਂਕਿ school ਡੇਜ਼ ਜਿਹੜੇ ਨੇ, they are the golden days of your life. School ਦਾ ਸਮਾਂ ਜਿਹੜਾ ਹੈ, ਉਹ ਕਦੇ ਵਾਪਸ ਮੁੜ ਕੇ ਨਹੀਂ ਆਉਣਾ। ਅਧਿਆਪਕ ਦੀ ਝਿੜਕ, ਅਧਿਆਪਕ ਦਾ ਪਿਆਰ, ਉਹਦਾ ਲਗਾਵ, ਉਹ ਕਦੀ ਦੁਬਾਰਾ ਨਹੀਂ ਮਿਲਣਾ। ਕਿਸੇ ਮਰਜ਼ੀ ਜਗ੍ਹਾ ਤੇ ਚਲੇ ਜਾਓਗੇ, ਤੁਹਾਨੂੰ ਅਧਿਆਪਕ ਯਾਦ ਆਉਣਗੇ। ਸੋ ਅੱਜ ਮੈਂ ਤੁਹਾਨੂੰ ਸਿਰਫ ਇਸੇ ਗੱਲ ਲਈ ਕਹਿ ਰਹੀ ਹਾਂ ਕਿ ਤੁਸੀਂ ਬਹੁਤ ਵਧੀਆ ਮਾਰਕਸ ਲਓ, ਬਹੁਤ ਅੱਛੀ ਜਿਹੜੀ ਹੈ ਕਾਮਯਾਬੀ ਹਾਸਲ ਕਰੋ, ਤੇ ਅਧਿਆਪਕਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੇਰਾ ਪਰਿਵਾਰ, ਔਰ ਕਿਉਂਕਿ ਇਕੱਲਾ ਇੱਕ ਪ੍ਰਿੰਸੀਪਲ ਕੁਛ ਨਹੀਂ ਕਰ ਸਕਦਾ, ਇੱਕ ਟੀਮ ਵਰਕ ਹੁੰਦਾ ਹੈ। ਸੋ ਮੈਂ ਆਪਣੀ ਟੀਮ ਨੂੰ ਵੀ ਬਹੁਤ ਜਿਹੜਾ ਉਹਨਾਂ ਦਾ ਧੰਨਵਾਦ ਕਰਦੀ ਹਾਂ। Thank you.
ਅਤੇ ਨਾਲ ਹੀ ਸਾਰੇ ਸਟਾਫ ਦੇ ਮੈਂਬਰਾਂ ਨੂੰ ਪ੍ਰਸ਼ੰਸਾ ਪੱਤਰ ਜਾਰੀ ਕੀਤੇ ਗਏ।
ਆਈਡੀਅਲ ਡਰਾਈਵਿੰਗ ਇੰਸਟੀਚਿਊਟ ਹੁਣ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ 1990 ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖ-ਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ 50,000 ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। TNC company ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number
98150 26644, 98720 16644।